ਹਲੇ ਯਾਰਾ ਹਲੇ ਯਾਰਾ ਖੁਸ਼ਖਬਰੀ, ਬਲ ਬਲ ਜਾਊਂ ਹਉ ਬਲ ਬਲ ਜਾਊਂ, ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ।
ਜਦੋਂ
ਹਲੇ ਯਾਰਾ ਹਲੇ ਯਾਰਾ ਖੁਸ਼ਖਬਰੀ,
ਜਦੋਂ ਨਾਮੇ ਦੇ ਨੂੰ ਨਾਮ ਸੁਣਿਆ ਨਾ ਪਹਿਲੀ ਵਾਰ, ਉਦੋਂ ਦੀ ਗੱਲ ਹੈ। ਖੁਸ਼ਖਬਰੀ ਤਾਂ ਉਹੀ ਆ ਜਦੋਂ ਕੋਈ ਚੰਗੀ ਖਬਰ ਆਵੇ। ਚੰਗੀ ਸਭ ਤੋਂ ਜਦ ਖਬਰ ਵਧੀਆ ਮਿਲੀ ਹੈ ਤਾਂ ਉਹ ਗੱਲ ਕਰ ਰਿਹਾ ਨਾ।
ਖਬਰ ਖੁਸ਼ ਕਰਨ ਵਾਲੀ।
ਤਰੀਕ ਤਾਂ ਨਹੀਂ ਲਿਖੀ ਕੋਈ, ਸਮਾਂ ਵੀ ਨਹੀਂ ਲਿਖਿਆ, ਦੱਸਿਆ ਵੀ ਫਲਾਨੀ ਤਰੀਕ ਸੀ, ਇੰਨੇ ਵਜੇ ਦੀ ਗੱਲ ਸੀ, ਉਹ ਤਾਂ ਲਿਖੀ ਨਹੀਂ। ਪਰ ਉਹ ਲਿਖਤਾ ਯਾਰਾ ਲਫ਼ਜ਼ ਹੈ, ਯਾਰਾਂ ਨਹੀਂ ਹੈ। ਬਿੰਦੀ ਲਾਤੀ ਉੱਤੇ, ਬਿੰਦੀ ਤਾਂ ਬਿੰਦੀ ਤਾਂ ਲੋੜ ਹੀ ਨਹੀਂ ਸੀ ਇੱਥੇ ਲਾਉਣ ਦੀ।
ਹਲੇ ਯਾਰਾ
ਕਿਸੇ ਨੂੰ ਸੰਬੋਧਨ ਕੀਤਾ,
ਹਲੇ ਯਾਰਾ ਹਲੇ ਯਾਰਾ
ਕਿਸੇ ਨਾਲ ਦੇ ਨੂੰ ਕਿਹਾ ਯਾਰ, ਕਿਸੇ ਨੂੰ
ਖੁਸ਼ਖਬਰੀ
ਹਲੇ ਯਾਰਾ ਹਲੇ ਯਾਰਾ ਖੁਸ਼ਖਬਰੀ, ਆਪਣੇ ਮਨ ਨੂੰ ਇਹ ਕਿਹਾ।
ਖੁਸ਼ਖਬਰੀ
ਜਾਂ ਬੁੱਧੀ ਨੂੰ ਆਈ ਗੱਲ ਸਮਝ 'ਚ, ਫਿਰ ਮਨ ਨੂੰ ਕਹਿੰਦੀ ਹੈ ਖੁਸ਼ਖਬਰੀ ਦੱਸਾਂ ਤੈਨੂੰ, ਮੈਨੂੰ ਕੋਈ ਗੱਲ ਸਮਝ ਆ ਗਈ, ਮੈਂ ਬੁੱਝ ਲਈ ਬੁਝਾਰਤ। ਜਾਂ ਜਾਣੀ ਜਾਣੀ ਰੇ ਰਾਜਾ ਰਾਮ ਕੀ ਕਹਾਣੀ ਹੈ, ਫਿਰ ਖੁਸ਼ਖਬਰੀ ਹੈ। ਹਲੇ ਯਾਰਾ ਹਲੇ, ਜਿਵੇਂ ਹੈਲੋ ਆਪਾਂ ਕਹਿੰਦੇ ਹਾਂ ਨਾ, ਉਹੀ ਆ ਹਲੇ ਲਫ਼ਜ਼ ਸੰਬੋਧਨ ਕੀਤਾ ਹੋਇਆ ਹਲੇ ਉਸ ਵੇਲੇ ਦਾ ਸ਼ਬਦ ਹੈ, ਉਸ ਵੇਲੇ ਦੀ ਭਾਸ਼ਾ ਹੈ। ਹਲੇ ਯਾਰਾ ਹਲੇ ਯਾਰਾ ਖੁਸ਼ਖਬਰੀ,
ਖੁਸ਼ਖਬਰੀ। ਬਲ ਬਲ ਜਾਊਂ ਹਉ ਬਲ ਬਲ ਜਾਊਂ,
ਮੈਂ ਤੈਨੂੰ ਖੁਸ਼ਖਬਰੀ ਦੀ ਗੱਲ ਦੱਸਾਂ। ਬਲ ਬਲ ਜਾਊਂ ਬਲ ਬਲ ਜਾਊਂ, ਮੈਂ ਕੁਰਬਾਨ ਜਾਵਾਂ, ਬਲਿਹਾਰ ਜਾਵਾਂ।
ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ।
ਤੇਰੀ ਜਿਹੜੀ ਬਿਗਾਰੀ ਹੈ, ਨੀਕੀ ਤੇਰੀ ਬਿਗਾਰੀ ਆ, ਜਿਹੜਾ ਤੈਂ ਮੈਨੂੰ ਕੰਮ ਦੱਸਿਆ ਨਾ ਹੁਣ, ਬਿਗਾਰ ਬਿਗਾਰ ਹੁੰਦੀ ਹੈ ਜਿਹਦੀ ਤਨਖਾਹ ਨਹੀਂ ਮਿਲਣੀ ਕੁਛ। ਜੇ ਤਨਖਾਹ ਮਿਲਣੀ ਹੈ ਰੋਟੀ ਕੱਪੜਾ, ਰੋਟੀ ਕੱਪੜਾ ਤਨਖਾਹ ਥੋੜ੍ਹੀ ਹੈ, ਰੋਟੀ ਕੱਪੜਾ ਤਨਖਾਹ ਤਾਂ ਨਹੀਂ ਹੁੰਦੀ, ਉਹ ਰੋਟੀ ਤਾਂ ਖਾਣੀ ਹੋਈ ਆ। ਜਿਹੜੇ ਅੱਗੇ ਵਿਗਾਰ ਕਰਦੇ ਸੀ ਲੋਕ ਨਾ, ਰੋਟੀ ਤਾਂ ਦਿੰਦੇ ਤੇ ਉਹਨਾਂ ਨੂੰ, ਦਿਹਾੜੀ ਨਹੀਂ ਦੇ ਦਿੰਦੇ, ਦਿਹਾੜੀ ਨਹੀਂ ਮਿਲਦੀ, ਰੋਟੀ ਮਿਲਦੀ। ਨਿੱਕੀ ਤੇਰੀ ਵਿਗਾਰੀ, ਤੇਰੀ ਜੇ ਵਿਗਾਰ ਵੀ ਕਰਨੀ ਪਵੇ ਨਾ, ਉਹ ਵੀ ਸੋਹਣੀ ਹੈ। ਸੰਸਾਰ ਦੇ ਵਿੱਚ ਹੋਰ ਇਹੋ ਜਿਹੀ ਕੋਈ ਵਿਗਾਰ ਹੈ ਹੀ ਨਹੀਂ। ਆਲੇ ਤੇਰਾ ਨਾਂ, ਤੇਰਾ ਹੁਕਮ ਸਭ ਤੋਂ ਸ਼੍ਰੋਮਣੀ ਹੈ।
ਆਲੇ ਤੇਰਾ ਨਾਉ।
ਆਲੇ ਹੁੰਦਾ ਸ਼੍ਰੋਮਣੀ, ਤੇਰਾ ਹੁਕਮ ਜਿਹੜਾ ਨਾਮ ਹੈ ਸਭ ਤੋਂ ਸ਼੍ਰੋਮਣੀ ਹੈ। ਉਹ ਹੁਕਮ ਦਾ ਮੈਸੇਜ ਦੇਣ ਦੀ ਬਗਾਰ ਤੈਂ ਮੈਨੂੰ ਦਿੱਤੀ ਹੈ, ਉਹ ਇਦੋਂ ਵਧੀਆ ਬਗਾਰ ਹੋਰ ਕੀ ਹੋਊ ਵੀ ਮੇਰਾ ਹੁਕਮ ਸੁਣਾ ਦੇ ਲੋਕਾਂ ਨੂੰ। ਕਿਸੇ ਰਾਜੇ ਦਾ ਹੁਕਮ ਸੁਣਾਈਏ ਛੋਟੇ ਮੋਟੇ ਦਾ, ਉਹ ਬੰਦਾ ਮਾਨ ਨਹੀਂ ਹੈ, ਬੁਨਿਆਦੀ ਕਰਨ ਵਾਲਾ ਮਾਨ ਨਹੀਂ। ਬੁਨਿਆਦੀ ਉਹ ਕਰਦਾ ਵੈਸੇ ਤਾਂ, ਬਗਾਰੀ ਬੁਨਿਆਦੀ ਦੀ ਹੋਈ ਹੈ। ਉਹ ਜਿਹੜਾ ਕਬੀਰ ਕਹਿੰਦਾ ਬਈ ਮੈਂ ਢੋਲ ਮੋਢੇ ਤੇ ਚਾੜ੍ਹ ਕੇ ਸਾਰੇ, ਉਹ ਢੋਲ ਵਾਲਾ ਬੁਨਿਆਦੀ ਉਹ ਕਰਦਾ ਫਿਰਦਾ ਹੁੰਦਾ, ਮਾਨਲ ਕਹਿੰਦੇ ਚੜਾਓ, ਬੁਨਿਆਦੀ ਉਹ ਕਰਦੇ ਨੇ। ਬੁਨਿਆਦੀ ਉਹ ਕੀਤੀ ਹੈ ਕਬੀਰ ਨੇ, ਭਗਤਾਂ ਨੇ ਬੁਨਿਆਦੀ ਉਹ ਕੀਤੀ ਹੈ ਉਹਦੀ ਬੁਨਿਆਦੀ। ਉਹ ਗੁਰਬਾਣੀ ਦੀ ਗੁਰਬਾਣੀ ਦੀ ਵਿਆਖਿਆ ਸਿਰਫ ਬੁਨਿਆਦੀ ਹੈ, ਹੋਰ ਕੁਝ ਨਹੀਂ ਹੈ। ਸਾਰਿਆਂ ਨੂੰ ਦੱਸਣੀ ਗੱਲ ਬੁਨਿਆਦੀ ਹੁੰਦੀ ਹੈ। ਬੁਨਿਆਦੀ ਵਾਲਾ ਕੀ ਕਰਦਾ ਹੈ? ਗੌਰਮੈਂਟ ਦਾ ਕੋਈ ਮੈਸੇਜ ਹੁੰਦਾ, ਸੁਨੇਹਾ ਹੁੰਦਾ ਕੋਈ ਵੀ, ਉਹ ਦੁਨੀਆ ਨੂੰ ਦੱਸਦਾ ਫਿਰਦਾ। ਆਹ ਭਗਤਾਂ ਦੀ ਡਿਊਟੀ ਹੁੰਦੀ ਹੈ। ਬੁਨਿਆਦ ਇਹ ਤਾਂ ਬੁਨਿਆਦੀ ਕਰਨ ਵਾਲੇ ਹੀ ਨੇ, ਐਵੇਂ ਬਹੁਤੀ ਬੜੀ ਕੁਰਸੀ ਨਹੀਂ ਹੈਗੀ। ਇਹੋ ਜਿਹਾ ਨਾਨਕ ਸੀਗਾ ਬੁਨਿਆਦੀ ਕਰਨ ਵਾਲਾ ਹੀ। ਬੇਗਾਰੀ ਉਹਦੀ ਵੀ ਤਾਂ ਬੇਗਾਰੀ ਹੈ, ਨਾਨਕ ਬੇਗਾਰੀ ਨਹੀਂ ਸੀ। ਉਹ ਨਾਨਕ ਕਹਿੰਦਾ ਲਾਲਾ ਗੋਲਾ, ਤੁਸੀਂ ਪਤਾ ਨਹੀਂ ਕੀ ਬਣਾਤਾ ਚੱਕ ਕੇ ਹੰਕਾਰੀਆਂ ਨੇ। ਸਾਰੇ ਬੁਨਿਆਦੀ ਵਾਲੇ ਹੀ ਹੁੰਦੇ ਨੇ, ਦਾਸ ਨੇ ਸਾਰੇ, ਹੁਕਮ ਪਰਮੇਸ਼ਰ ਦਾ, ਪਰ ਹੁਕਮ ਇਦੋਂ ਵੱਡਾ ਹੁਕਮ ਨਹੀਂ ਕਹਿੰਦਾ ਹੈ।
ਹੁਕਮ ਪਰਮੇਸ਼ਰ ਦਾ ਹੀ ਹੈ, ਆਲੇ ਤੇਰਾ ਨਾਮ।
ਜਿਹੜੀ ਬੁਨਿਆਦੀ ਉਹਨਾਂ ਨੇ ਕੀਤੀ ਹੈ, ਹੋਰ ਇਹ ਤਾਂ ਕਿਸੇ ਨੂੰ ਮਿਲਦੀ ਹੈ ਨਾ ਬੁਨਿਆਦੀ ਐਡੇ ਵੱਡੇ ਹੁਕਮ ਦੀ। ਇਹ ਹੁਕਮ ਦੀ ਬੁਨਿਆਦੀ ਮਿਲਣੀ ਬੜੀ ਔਖੀ ਹੈ, ਇਹ ਤੋਂ ਵੱਡੀ ਕੋਈ ਪਦਵੀ ਹੋਈ ਨਹੀਂ ਫਿਰ। ਸੰਸਾਰ ਸਭ ਤੋਂ ਵੱਡਾ ਸ਼ਕਤੀਸ਼ਾਲੀ ਆਦਮੀ ਮੰਨਿਆ ਜਾਂਦਾ ਹੈ, ਕੀਮਤੀ ਆਦਮੀ ਮੰਨਿਆ ਜਾਂਦਾ ਹੈ, ਭਰੋਸੇ ਵਾਲਾ ਆਦਮੀ ਜਿਹਨੂੰ ਮੰਨਿਆ ਜਾਂਦਾ, ਸਭ ਤੋਂ ਜ਼ਿਆਦਾ ਭਰੋਸਾ ਪਰਮੇਸ਼ਰ ਕਰਦਾ, ਉਹ ਤੋਂ ਬੁਨਿਆਦੀ ਕਰਵਾਉਂਦਾ ਹੈ। ਵੀ ਕੋਈ ਉਲਟ ਨਾ ਕਹਿ ਦੇਵੇ ਬੁਨਿਆਦੀ ਜਾ ਕੇ ਲਫ਼ਜ਼, ਬੁਨਿਆਦੀ ਕਰਨੀ ਵੀ ਆਉਂਦੀ ਹੈ, ਹੋਰੇ ਕੁਝ ਕਰਿਆ ਹੋਵੇ, ਬੁਨਿਆਦੀ ਵੀ ਗਲਤ ਕਰਿਆ ਹੋਵੇ ਜਾ ਕੇ। ਹਾਂ, ਬੁਨਿਆਦੀ ਵੀ ਤਾਂ ਠੀਕ ਕਰਨੀ ਚਾਹੀਦੀ ਹੈ, ਕੋਈ ਲਫ਼ਜ਼ ਉਲਟਾ ਸਿੱਧਾ ਬੋਲਿਆ ਹੋਵੇ। ਹਾਂਜੀ,
ਰਹਾਉ। ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ।
ਆਹ ਦੇਖੋ ਕੀ ਹੈ ਬੁਨਿਆਦੀ। ਕਹਿੰਦਾ ਇਹ ਕਹਦੇ ਕੁਜਾ ਆਮਦ, ਜਿੰਨੀ ਦੁਨੀਆ ਆਈ ਹੈ ਉਹਦੇ ਹੁਕਮ ਨਾਲ ਆਈ ਹੈ ਇੱਥੇ।
ਕੁਜਾ ਆਮਦ ਕੁਜਾ ਰ ਕੁਜਾ
ਕੁਜਾ ਹੁੰਦਾ ਹੁਕਮ, ਸਾਰਿਆਂ ਦੀ ਇੱਥੇ ਐਂਟਰੀ ਜਿਹੜੀ ਹੈ ਦੁਨੀਆ ਵਿੱਚ ਹੁਕਮ ਦੇ ਬਿਨਾਂ ਕਿਸੇ ਦੀ ਐਂਟਰੀ ਨਹੀਂ ਹੈ। ਆ ਇੱਥੇ ਐਡੇ ਵੱਡੇ ਪਦਾਰਥ ਨੇ ਖਾਣ ਨੂੰ, ਇੰਨਾ ਕੁਝ ਪੈਦਾ ਕੀਤਾ ਉਹਨੇ, ਬਿਨਾਂ ਹਰੇਕ ਕਿਸੇ ਨੂੰ ਵੰਡ ਦੇ ਦੂ। ਉਹ ਮੈਰਿਜ ਪੈਲਸ 'ਚ ਨਹੀਂ ਵੰਡ ਦਿੰਦੇ ਅਗਲੇ, ਉਹਨਾਂ ਨੂੰ ਵੰਡ ਦੇ ਜਿਨ੍ਹਾਂ ਦੇ ਕਾਲ ਨੇ ਸੱਦਾ ਦਿੱਤਾ ਜਿਹਨਾਂ ਨੂੰ, ਤੂੰ ਆ ਕੇ ਵੜ ਜੂ ਆ ਕੇ।
ਇੰਨਾ ਪਦਾਰਥ ਉਹਨੇ ਰੱਖੇ ਨੇ ਉਰੇ ਪਾ ਕੇ ਪਾਲ ਕੇ, ਹਰੇਕ ਨੂੰ ਵੰਡ ਦੇ ਦੂ, ਉਹ ਆਪਣੀ ਮਰਜ਼ੀ ਬਿਨਾਂ ਨਹੀਂ ਕਿਸੇ ਨੂੰ ਵੰਡ ਦਿੰਦਾ।
ਕੁਜਾ ਆਮਦ ਕੁਜਾ ਰਫਤੀ।
ਜੋ ਆਇਆ ਹੈ ਹੁਕਮ ਨਾਲ ਆਇਆ ਇੱਥੇ। ਕੁਜ਼ਾ ਆਮਦ, ਆਮਦ ਕਿਸੇ ਦੀ ਵੀ ਸੰਸਾਰ 'ਚ, ਐਂਟਰੀ ਕਿਸੇ ਦੀ ਵੀ ਸੰਸਾਰ ਹੁਕਮ ਨਾਲ ਹੈ। ਇਹ ਬੁਨਿਆਦੀ ਹੈ ਉਹਨੇ ਕੀਤੀ। ਇਹ ਗੱਲ ਕਹਿ ਦੇ ਜਾ ਕੇ।
ਕੁਜਾ ਰਫਤੀ।
ਰਫਤੀ ਜਿਹੜਾ ਇੱਥੋਂ ਜਾਊਗਾ ਨਾ, ਉਹ ਵੀ ਹੁਕਮ ਨਾਲੇ ਜਾਊਗਾ। ਐ ਨਹੀਂ ਹੈਗਾ ਪਲੇਟਾਂ ਜਿਹੀਆਂ ਛੱਡ ਕੇ ਵਿਚਾਲੇ ਜੇ ਭੱਜੇ ਝੂਠ। ਜਾਊਗਾ ਵੀ ਹੁਕਮ ਨਾਲੇ, ਆਊਗਾ ਵੀ ਹੁਕਮ ਨਾਲੇ।
ਕੁਜਾ ਮੇ ਰਵੀ।
ਆ ਫਿਰ ਜੇ ਇੱਥੇ ਨਹੀਂ ਰਹੂਗਾ, ਜਿੱਥੇ ਰਹੂਗਾ ਉਹ ਕਿਤੇ ਵੀ ਰਹੇ, ਚਾਹੇ ਰਹਿਣਾ ਵੀ ਹੁਕਮ 'ਚ ਪਊ, ਚਾਹੇ ਇੱਥੇ ਰਹੇ ਚਾਹੇ ਇੱਥੇ ਰਹੇ, ਜਿੰਨਾ ਚਿਰ ਅੰਦਰ ਆ ਕੇ, ਅੰਦਰ ਆ ਕੇ ਵੀ ਹੁਕਮ ਨਹੀਂ ਤੋੜ ਕੇ ਰਹਿ ਸਕਦਾ ਉਹ।
ਕੁਜਾ ਮੇ ਰਵੀ।
ਜਿੰਨਾ ਚਿਰ ਅੰਦਰ ਰਹੂਗਾ ਓਨਾ ਚਿਰ ਵੀ ਹੁਕਮ 'ਚ ਰਹੂਗਾ। ਕੁਜ਼ਾ ਮੇ ਰਵੀ, ਹੁਕਮ 'ਚ ਰਹਿਣਾ ਪਊਗਾ ਸੰਸਾਰ ਜਿੰਨਾ ਚਿਰ ਹੈਗਾ। ਹੁਕਮ ਤੇ ਕੁਛ ਨਹੀਂ ਕਰ ਸਕਦਾ ਬਿਨਾਂ ਹੁਕਮ ਤੇ। ਇੱਕ ਚਮਚਾ ਨਹੀਂ ਕਿਸੇ ਚੀਜ਼ ਦਾ ਖਾ ਸਕਦਾ ਬਿਨਾਂ ਹੁਕਮ ਤੇ। ਜਿਹੜਾ ਉਹਦਾ ਲਿਖਿਆ ਹੋਇਆ ਹੁਕਮ ਹੈ ਉਹੀ ਚੀਜ਼ ਖਾ ਸਕਦਾ ਉਹ। ਉਹ ਕਹਿਣਾ ਮੈਂ ਇਹਨੂੰ ਗੇਟ ਦੇ ਅੰਦਰ ਹੁਣ ਤਾਂ ਮੈਂ ਆਪਣੀ ਮਰਜ਼ੀ ਨਾਲ ਖਾਊਂਗਾ, ਜੋ ਮਰਜ਼ੀ ਖਾਵਾਂ, ਮਰਜ਼ੀ ਨਾ ਨਾ ਮਰਜ਼ੀ ਫਿਰ ਵੀ ਨਹੀਂ ਕੁਛ ਹੈ। ਦੇਖਣ ਨੂੰ ਸਭ ਕੁਝ ਹੈ, ਖਾਣ ਨੂੰ ਉਹੀ ਹੈ ਜੋ ਉਹਦੀ ਮਰਜ਼ੀ ਹੈ। ਕਰ ਉਹਦੀ ਮਰਜ਼ੀ ਨਾਲ ਸਕਦਾ ਕੁਛ। ਹਾਂਜੀ। ਕੁਦਾ ਮੇ ਰਵੀ,
ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ। ਦਵਾਰਕਾ ਨਗਰੀ ਰਾਸ ਬੁਗੋਈ।
ਦਵਾਰਕਾ ਨਗਰੀ, ਦਵਾਰਕਾ ਨਗਰੀ ਦੇ ਵਿੱਚ ਜਿਹੜੇ ਸੀ ਕ੍ਰਿਸ਼ਨ, ਦਵਾਰਕਾ ਦੇ ਉਹ ਹੈ ਨਾ ਪਰੇ ਜੰਮਿਆ ਸੀ ਜਿਹੜੀ ਉਹ ਦਵਾਰਕਾ ਨਗਰੀ ਦੇ ਵਿੱਚ ਜਿਹੜੀ ਰਾਸ ਸੀ, ਦਵਾਰਕਾ ਨਗਰੀ ਦੀ ਰਾਸ ਨੇ ਤਾਂ ਕਹਾਣੀ ਵਿਗਾੜੀ ਸੀ।
ਦਵਾਰਕਾ ਨਗਰੀ ਰਾਸ ਬਿਗੋਈ।
ਜਿਹੜੀ ਇੱਥੇ ਦੀ ਦਵਾਰਕਾ ਨਗਰੀ ਦੀ ਸੌਦਾ ਹੈ ਨਾ ਮਾਇਆ, ਰਾਸੀ ਮਾਇਆ ਹੈ। ਇੱਥੇ ਦਾ ਗਿਆਨ ਹੈ ਜਿਹੜਾ ਨਾ ਦਵਾਰਕਾ ਨਗਰੀ ਦਾ, ਇਹਨੇ ਸਾਰਾ ਵਿਗਾੜਿਆ ਕੰਮ।
ਰਾਸ ਬੁਗੋਈ।
ਰਾਸੀ ਰਾਸ ਰਾਸ਼ੀ ਹੁੰਦੀ ਹੈ ਨਾ, ਨਾਮ ਦਾ ਧਨ ਵਿਗਾੜਤਾ ਇਹਨੇ, ਆ ਮਿਕਸਅਪ ਕਰਤਾ। ਇੱਥੇ ਦਾ ਧਨ ਧਨ ਬਣਾ ਲਿਆ, ਉਹ ਨਾਮ ਧਨ ਖਤਮ। ਨਾਮ ਧਨ ਦੇ ਵਿੱਚ ਵੀ ਆ ਗਿਆਨ ਪਾਤਾ, ਉਹ ਕੂੜ ਗਿਆਨ ਪਾਤਾ ਇਹਨਾਂ ਨੂੰ।
Raaslila ਸ਼ੁਰੂ ਕਰਤੀ ਨਾ, ਇਹ ਵਿਗਾੜਤੀ ਭਰਮ ਗਿਆਨੀਆਂ ਨੇ। ਬ੍ਰਹਮਗਿਆਨ ਦੇ ਵਿੱਚ ਬ੍ਰਹਮ ਗਿਆਨੀਆਂ ਦੀ ਖੀਰ ਬਣਾਈ ਚ ਭਰਮ ਗਿਆਨੀਆਂ ਨੇ ਸੁਆਹ ਫੁੱਕਤੀ ਉੱਤੇ, ਚੱਲ ਭਗਵਤੀ। ਕਹਿੰਦੇ ਇੱਥੇ ਤਾਂ ਸੁਆਹ ਹੁੰਦੀ ਹੈ ਸਾਡੇ। ਕਹਿੰਦੇ ਸੁਆਹ ਉਡਾਤੀ, ਸੁਆਹ ਨਹੀਂ ਉਡਾਉਂਦੇ ਹੁੰਦੇ। ਉਹ ਇੱਕ ਖੀਰ ਬਣਾਉਂਦਾ ਤਾਂ ਇੱਕ ਸੁਆਹ ਉਡਾਉਂਦਾ ਤਾਂ
ਵਿਗਾੜਤੀ ਖਾਣ ਲੈ ਵਿੱਚ।
ਬਸ ਫਿਰ ਉਹਨੂੰ ਸੁਆਹ ਉਡਾਉਣ ਨੂੰ ਕਿਹਾ ਸੀ, ਉਹਨੇ ਉਂਜਲਾ ਭਰ ਕੇ ਵਿੱਚ ਪਾਤਾ ਵੀ ਇਹਦਾ ਵੀ ਟੇਸਟ ਵਿੱਚੇ ਪਾ ਦਿਓ। ਉਹ ਆਹ ਟੇਸਟ ਪਾਇਆ ਹੋਇਆ ਵਿੱਚ ਟੀਕਿਆਂ 'ਚ ਸੁਆਹ ਦਾ, ਖੀਰ 'ਚ। ਇਹ ਖੀਰ ਸਾਗਰ ਹੈ, ਉਹਦਾ ਟੀਕੇ ਬਣਾਏ ਨੇ ਨਾ, ਉਹ 'ਚ ਪਾਤਾ ਸੁਆਹ ਦਾ ਚੂਲਾ ਮੁੱਠ ਭਰ ਕੇ। ਉਹ ਵਿੱਚ ਕੋਲੇ ਨੇ ਛੋਟੇ ਛੋਟੇ, ਉਹ ਕੋਲੇ ਤੋਂ ਪਤਾ ਲੱਗ ਜਾਂਦਾ ਸੁਆਹ ਦਾ ਰੰਗ ਉਹੋ ਜਿਹਾ ਹੀ ਆ ਚਿੱਟਾ। ਸੁਆਹ ਪਛਾਣਨੀ ਔਖੀ ਹੈ, ਕੋਲਾ ਪਛਾਣਿਆ ਜਾਂਦਾ। ਹਾਂਜੀ, ਜਾਂ ਫਿਰ ਖਾਣ ਵਾਲੇ ਨੂੰ ਪਤਾ ਲੱਗਦਾ, ਖਾਣ ਵਾਲੇ ਨੂੰ ਉਹਨੂੰ ਪਤਾ ਲੱਗਦਾ ਜਿਹਨੂੰ ਖੀਰ ਅਸਲੀ ਖਾਧੀ ਹੋਵੇ।
ਖੂਬ
ਜਿੰਨਾ ਚਿਰ ਅਸਲੀ ਖੀਰ ਨਹੀਂ ਖਾਧੀ, ਸੁਆਹ ਵਾਲੀ ਉਹ ਖਾਈ ਜਾਂਦੇ ਨੇ, ਉਹਨਾਂ ਨੂੰ ਨਹੀਂ ਪਤਾ ਹੈਗਾ। ਉਹ ਕਹਿੰਦੇ ਹੁੰਦੀ ਉਹ ਜਿਹੀ ਹੈ, ਜਾਂ ਅਸਲੀ ਉਹ ਨਹੀਂ ਕਦੇ ਖਾਧੀ। ਜਿੰਨਾ ਚਿਰ ਅਸਲੀ ਖੀਰ ਨਹੀਂ ਖਾਧੀ, ਸੁਆਹ ਵਾਲੀ ਖਾ ਸਕਦਾ। ਜਿਹਨੇ ਅਸਲੀ ਖਾਧੀ ਫਿਰ ਨਹੀਂ ਖਾਂਦਾ ਸੁਆਹ ਵਾਲੀ, ਉਹ ਕਹਿੰਦਾ ਇਹ ਤਾਂ ਕੁਝ ਹੋਰ ਪਾਇਆ ਹੋਇਆ।
ਬੋਲਿਆ ਨੂੰ ਬਦਾਮ ਕਹੀ ਜਾਂਦੇ।
ਜਿਹਦੇ ਅਸਲੀ ਲੱਗ ਜਾਏ ਮੂੰਹ, ਚਮਚਾ ਕਿਤੇ ਮਿਲ ਜਾਏ, ਉਹ ਹੀ ਖਾਂਦਾ ਸੁਆਹ ਪਾਈ ਹੋਈ। ਉਹ ਕਦੋਂ ਖਾਂਦਾ? ਉਹ ਤਾਂ ਦੂਜਿਆਂ ਨੂੰ ਰੌਲਾ ਪਾ ਦੂ ਵੀ ਆਹ ਵਿੱਚ ਕੋਲੇ ਤਾਂ ਆਏ ਦੀਂਦੇ ਨੇ। ਉਹ ਬਰੀਕ ਬਰੀਕ ਡਲੀਆਂ ਕੋਲੇ ਤੁਹਾਨੂੰ ਕੱਢ ਕੇ ਦਿਖਾ ਤੇ ਵੀ ਐ ਪਏ ਨੇ ਜਿਨ੍ਹਾਂ ਨੇ ਪਾਏ ਨੇ। ਜਿਹੜੀ ਸੁਆਹ ਪਈ ਹੋਈ ਆ ਉਹ ਐਂ ਪਈ ਹੋਈ ਹੈ। ਨਿਸ਼ਾਨੀਆਂ ਦੱਸਤੀਆਂ, ਹੁਣ ਜਿਹਨੇ ਖਾਣੀਆਂ ਖਾਈ ਜਾਵੇ, ਸਾਨੂੰ ਕੀ ਫਰਕ ਪੈਂਦਾ ਬਈ। ਅਸਲੀ ਵਾਲੇ ਅਸਲੀ ਖਾਈ ਜਾਣ,
ਸਵਾਲ ਸਵਾਲ ਹੀ ਖਾਈ ਜਾਣ।
ਸੁਆਹ ਜਿਹਨਾਂ ਦੇ ਮੂੰਹ ਲੱਗੀ ਹੋਈ ਆ ਦੂਈ ਉਹ ਦੂਈ ਖਾਈ ਜਾਣ। ਉਹ ਕਿਹੜਾ ਟੀਕੇ ਅਸੀਂ ਕਹਿਤਾ ਵੀ ਨਾ ਕਰੋ। ਹੁਣ ਉਹ Sgpc ਵਾਲੇ ਖਾਂਦੇ ਹੀ ਨੇ ਰੋਜ਼, ਉਹ ਬਣਦੇ ਹੀ ਨੇ। ਉਹਨਾਂ ਨੇ ਫਰਕ ਪਾਇਆ, ਕੜਾਹ ਪ੍ਰਸ਼ਾਦ ਵੀ ਹੋਈ ਹੈ, ਖੀਰ ਵੀ ਹੋਈ ਹੈ ਉਹਨਾਂ ਦੀ, ਉਹ ਹੀ ਵਰਤਾ ਰਹੇ ਨੇ ਉੱਥੇ ਲੋਕ ਖਾਣੇ। ਉਹ ਕਹਿੰਦੇ ਖਾਣੇ ਵਾਲੇ ਉਹੋ ਜਿਹੇ ਹੀ ਨੇ, ਉਹਨਾਂ ਕੋਲ ਸੰਗਤ ਉਹੀ ਜਿਹੀ ਹੈ। ਹੁਣ ਐਂ ਉਹਨਾਂ ਦੀ ਸੰਗਤ ਹਟ ਜਾਏ, ਵਧੀਆ ਖੀਰ ਦੇਣ ਲੱਗ ਜਾਣ, ਉਹਨਾਂ ਦੀ ਗੋਲਕ ਦਾ ਘਾਟਾ ਪੈ ਜਾਏ, ਚੱਲਣ ਦਾ ਉੱਥੇ ਵੀ ਉਹੋ ਜਿਹੀ ਹਾਲ ਹੈ। ਜਾਂ ਸੰਗਤੇ ਕਹੂ ਬਦਲ ਦੋ, ਫਿਰ ਬਦਲ ਲੈਣਗੇ। ਅੰਦਰੋਂ ਤਾਂ ਬਦਲਣ ਨੂੰ ਤਿਆਰ ਨੇ, ਪਰ ਸੰਗਤ ਮਜਬੂਰ, ਸੰਗਤ ਤੋਂ ਡਰਦੇ ਨੇ ਉਹ ਵੀ ਸੰਗਤ ਕਹੂ ਵੀ ਸਾਡੇ ਤਾਂ ਹੁਣ ਮੂੰਹ ਇਹੀ ਲੱਗੀ ਹੋਈ ਹੈ ਵਧੀਆ। ਉਹ ਵਿੱਚ ਤਾਂ ਹੈ ਉਹ ਕੁਛ, ਖੀਰ ਤਾਂ ਖੀਰ ਹੈ, ਸੁਆਹ ਹੈ ਵਿੱਚ।
ਖੀਰ ਤਾਂ ਅਸਰ ਆਪਣਾ ਕਰੂਗੀ ਫਿਰ ਵੀ, ਖੀਰ ਫਿਰ ਵੀ ਅਸਰ ਕਰੂਗੀ, ਵਿੱਚ ਸਵਾਦ ਦਾ ਵੀ ਅਸਰ ਜਾਈ ਜਾਊਗਾ ਕੋਈ ਥੋੜਾ ਬਹੁਤਾ।
ਖੂਬ ਤੇਰੀ ਪਾਗਰੀ, ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮੰਗੋਲ।
ਖੂਬ ਤੇਰੀ ਪੱਗਰੀ, ਖੂਬ ਤੇਰੀ ਪੱਗ, ਤੇਰੇ ਦੀ ਬਜਾਏ ਤੇਰੀ। ਅੱਛਾ, ਤੇਰੀ ਜਿਹੜੀ ਲਫ਼ਜ਼ ਹੈ ਨਾ ਇਹਨਾਂ ਨੇ ਵਰਤਿਆ ਉਰੇ, ਇਹ ਤੋਂ ਉਹਨਾਂ ਨੇ ਪਗੜੀ ਬਣਾ ਲਿਆ। ਲਫ਼ਜ਼ ਤੇਰੀ ਵਰਤਾ ਭਗਤ ਨੇ। ਤੇਰਾ ਤੇਰੀ, ਇਹ ਜਿਹੜੇ ਨਿਰਾਕਾਰੀ ਦੁਨੀਆ ਦੇ ਵਿੱਚ ਇਹ ਜੈਂਡਰ ਨਹੀਂ ਹੁੰਦਾ। ਜੈਂਡਰ ਤੁਸੀਂ ਚਾਹੇ ਫੈਮਿਨਨ ਲਾ ਲਓ, ਚਾਹੇ ਪੁਲਿੰਗ ਲਾ ਲਓ, ਚਾਹੇ ਸਤਰੀਲਿੰਗ ਲਾ ਲਓ, ਜੈਂਡਰ ਦਾ ਕੋਈ ਫਰਕ ਨਹੀਂ। ਪੱਗ ਜਿਹੜਾ ਰਸਤਾ ਹੈ ਉਹ ਪੁਲਿੰਗ ਹੈ, ਇਹਦੇ ਨਾਲ ਤੇਰੀ ਨਹੀਂ ਸੀ ਲੱਗਣਾ। ਪੱਗ ਨਾ ਪੈਰ ਹੁੰਦਾ, ਪੱਗ ਪੈਰ, ਉਹ ਪੱਗ ਕਿਉਂਕਿ ਪੁਲਿੰਗ ਹੈ, ਤੇਰੀ ਲਾਤਾ ਉਹਨਾਂ ਨੇ ਪੱਗ ਰੀ ਦੇ ਨਾਲ ਪਗੜੀ ਬਣਾਤਾ।
ਖੂਬ ਤੇਰੀ ਪਗਰੀ,
ਹੋਰ ਤੇਰੀ ਸ਼ਾਇਦ ਨਾ ਹੋਵੇ, ਇਹਨਾਂ ਨੇ ਤੇਰੀ ਸ਼ਬਦ ਬਦਲਤਾ ਹੋਵੇ,
ਹੂੰ ਖੂਬ ਤੇਰਾ ਪਗਰੀ ਹੋਵੇ,
ਹੋ ਸਕਦਾ ਤੇਰੀ ਨਾ ਹੋਵੇ, ਇਹ ਨਾ ਤੇਰੀ, ਤੇਰਾ ਨਹੀਂ ਹੋ ਸਕਦਾ, ਤੇਰੋ ਆਊਗਾ, ਤੇਰੋ ਤੇਰੋ ਲਫ਼ਜ਼ ਫਿੱਟ ਆਉਂਦਾ।
ਤੇਰੀ ਉਹ ਹੂੰ
ਖੂਬ ਤੇਰੋ ਪਗਰੀ, ਤੇ ਤੇਰੋ ਲਫ਼ਜ਼ ਕਰ ਦਈਏ ਤੇਰੀ ਤੇ ਫਿਰ ਭਰਮੇ ਨਹੀਂ ਪੈਦਾ ਹੁੰਦਾ। ਭਗਤ ਜੀ ਨੇ ਤੇਰੋ ਹੀ ਲਿਖਿਆ, ਉਹ ਕਿਸੇ ਬਦਮਾਸ਼ ਨੇ ਕੀਤਾ ਹੈ ਕੰਮ। ਖੂਬ ਤੇਰੋ ਪਗਰੀ, ਤੇਰੇ ਜਿਹੜੇ ਪੈਰ ਨੇ, ਚਰਨ ਨੇ, ਖੂਬ ਨੇ। ਅਤ ਸੁੰਦਰ ਚੀਜ਼ ਨੂੰ ਖੂਬ ਕਹਿੰਦੇ ਨੇ। ਅਤੀ ਸੁੰਦਰ ਜਿਹੜੀ ਚੀਜ਼ ਹੈ ਨਾ, ਉਹ ਖੂਬ ਹੁੰਦੀ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਇਹ ਵੀ ਨਾਮਦੇਵ ਦਾ ਹੀ ਹੈ। ਖੂਬ ਸ਼ਬਦ ਦੇ ਕੀ ਅਰਥ ਨੇ? ਜਿਹਦੇ ਨਾਲੋਂ ਵਧੀਆ ਕੋਈ ਚੀਜ਼ ਹੋਵੇ ਨਾ, ਖੂਬ ਹੈ। ਤੇਰੇ ਜਿਹੜੇ ਚਰਨ ਨੇ, ਇਹ ਤੋਂ ਚਰਨ ਵਧੀਆ ਕਿਸੇ ਚੀਜ਼ ਦੇ ਹੈ ਹੀ ਨਹੀਂ। ਖੂਬ ਤੇਰੋ
ਪਗਰੀ,
ਤੇਰੀ ਨਹੀਂ, ਲਫ਼ਜ਼ ਤੇਰੋ ਹੀ ਪੜ੍ਹਨਾ ਸੀ,
ਮੀਠੇ ਤੇਰੇ ਬੋਲ,
ਕਿਉਂਕਿ ਫੇਰ ਨਾ ਤਾਂ ਕਵਿਤਾ ਦਾ ਫਰਕ ਪੈਂਦਾ, ਨਾ ਬੈਲੈਂਸ ਦਾ ਫਰਕ ਪੈਂਦਾ, ਸਮਝਣ ਵਾਲੇ ਨੂੰ ਸੌਖਾ। ਖੂਬ ਤੇਰੋ ਪਗਰੀ, ਤੇਰੀ ਇਹਨਾਂ ਨੇ ਅਸਲ 'ਚ ਪੱਗ ਰੀ ਜਾਂ ਪਗੜੀ ਇਕੱਠਾ ਪੜ੍ਹਨ ਲੱਗ ਗਏ।
ਪਗੜੀ ਕਰਨ ਕਰਕੇ ਤੇਰੀ ਕਰਿਆ
ਤੇਰੀ ਇਹਨਾਂ ਨੇ ਤੇਰੋ ਤੇ ਤੇਰੀ ਬਣਾ ਲਿਆ। ਉਹਨਾਂ ਨੇ ਕਿਹਾ ਤੇਰੋ ਗਲਤ ਹੈ, ਤੇਰੀ ਬਣਾ ਲਓ। ਉਹਨਾਂ ਨੇ ਪਗੜੀ ਬਣਾ, ਅਸਲ 'ਚ ਕਹਾਣੀ ਬਣਾਈ ਹੈ, ਉੱਥੇ ਸਾਖੀ ਬਣਾਈ ਹੈ, ਹੋਰ ਸਾਖੀ ਤਾਂ ਬਣਾਈ ਹੈ ਕਿਸੇ ਮੁਗਲ ਦੀ। ਮੁਗਲ ਹੈ, ਉਹਦੀ ਘੋੜੀ ਦਾ ਵਛੇਰਾ ਚੁਕਾਇਆ ਇਹਨੂੰ, ਉਹਦੇ ਹਿਸਾਬ ਨਾਲ ਇਹਨਾਂ ਨੇ ਲਫ਼ਜ਼ ਬਦਲਿਆ, ਸਾਖੀ ਦੇ ਅਨੁਸਾਰ ਲਫ਼ਜ਼ ਬਦਲ ਲਿਆ।
ਸਾਖੀ ਦੇ ਅਨੁਸਾਰ, ਕਿਉਂਕਿ ਉਹ ਮੰਗੋਲ ਵੀ ਆ ਰਹੀ ਹੈ, ਦਵਾਰਕਾ ਨਗਰੀ ਵੀ ਆ ਰਹੀ ਹੈ, ਰਾਸ ਵੀ ਆ ਰਹੀ ਹੈ।
ਦਵਾਰਕਾ ਨਗਰੀ ਵੀ ਆ ਰਹੀ ਹੈ, ਮੁਗਲ ਵੀ ਆ ਰਿਹਾ, ਰਾਸ ਵੀ ਆ ਰਹੀ ਹੈ। ਇਸ ਕਰਕੇ ਉਹਨਾਂ ਨੂੰ ਉਹਨਾਂ ਨੇ ਕਹਾਣੀ ਘੜ ਕੇ ਅਰਥ ਕੀਤੇ ਨੇ, ਉਹਨਾਂ ਨੂੰ ਤੇਰੀ ਕਰਨਾ ਪਿਆ ਇੱਥੇ, ਜਾਣ ਕੇ ਕਰ ਲਿਆ।
ਉਹ ਸਾਖੀ 'ਚ ਤਾਂ ਬਗਾਰ ਵੀ ਹੈ,
ਸਮਝੇ ਨਹੀਂ ਆਈ ਅਸਲ 'ਚ ਉਹਨਾਂ ਨੂੰ, ਗੁਰਬਾਣੀ ਦੀ ਸਮਝੇ ਨਹੀਂ ਆਈ। ਜਿਹਨਾਂ ਨੂੰ ਸਮਝ ਨਹੀਂ ਆਈ ਉਹ ਕੁਛ ਕਰ ਲਿਆ ਉਹਨਾਂ ਨੇ ਵੀ ਇੱਥੇ ਭਾਈ ਮਿਸਪ੍ਰਿੰਟ ਹੋਊ, ਇੱਥੇ ਐਂ ਕਰ ਲਓ, ਇੱਥੇ ਐਂ ਕਰ ਲਓ ਆਪਣੇ।
ਉਹ ਨੀਕੀ ਬਗਾਰੀ ਵੀ ਬਛੇਰਾ ਚਕਾਤਾ, ਇਹ ਬਗਾਰੀ ਹੈ।
ਹਾਂ, ਉਹ ਬਛੇਰਾ ਚਕਾਤਾ, ਉਹ ਘੋੜੀ ਅਖੇ ਉਹਦੀ ਸੂਪੀ ਰਾਹ ਜਾਂਦਾ ਸੀ, ਉਹ ਕਹਿੰਦਾ ਮੇਰੀ ਘੋੜੀ ਦਾ ਬਛੇਰਾ ਚੱਕ। ਹੁਣ ਉਹਨਾਂ ਦਾ ਰਾਹ ਸੀ, ਕਹਿੰਦਾ ਮੈਨੂੰ ਚੱਕਣਾ ਪੈ ਗਿਆ। ਉਹਨੂੰ ਕਹਿ ਰਿਹਾ ਨਿੱਕੀ ਤੇਰੀ ਬਗਾਰੀ, ਵੀ ਤੇਰੀ ਬਗਾਰੀ ਬਹੁਤ ਸੋਹਣੀ ਹੈ। ਉਹਨੂੰ ਕਿਵੇਂ ਕਹਿ ਦੂਗਾ ਨਿੱਕੀ ਬਗਾਰੀ? ਗੁਰਬਾਣੀ 'ਚ ਲਿਖ ਦੂਗਾ ਇਹ ਗੱਲ? ਆਹ ਤਾਂ ਅਰਥ ਕੀਤੇ ਨੇ ਇਹਨਾਂ ਲੋਕਾਂ ਨੇ।
ਗਧੇ ਨੇ ਗਧੇ
ਜਿਹੜੇ ਲੋਕ ਇਹੋ ਜਿਹੇ ਸੀ ਉਹ ਕੁਛ ਵੀ ਕਰ ਸਕਦੇ ਨੇ, ਤੇਰੀ ਕਿਉਂ ਨਹੀਂ ਕਰ ਸਕਦੇ ਉਹ? ਜਿਹਨਾਂ ਨੇ ਇੰਨਾ ਕੁਝ ਕੂੜ ਪ੍ਰਚਾਰ ਕਰਨ ਨੂੰ ਮਥਿਆ ਹੋਇਆ ਸੀ, ਉਹ ਤੇਰੋ ਤੇ ਤੇਰੀ ਕਿਉਂ ਨਹੀਂ ਕਰ ਸਕਦੇ?
ਕਰ ਜ਼ਰੂਰ ਕਰ।
ਕਿਉਂ ਨਹੀਂ ਕਰ ਸਕਦੇ?
ਮੀਠੇ ਤੇਰੇ ਬੋਲ,
ਮਿੱਠੇ ਤੇਰੇ ਬੋਲ, ਹੁਣ ਉਹ ਉਹਦੇ ਮਿੱਠੇ ਬੋਲ ਹੁੰਦੇ ਭਾਈ, ਜਿਹੜਾ ਕਹਿੰਦਾ ਬਛੇਰਾ ਚੱਕ, ਬੜੇ ਮਿੱਠੇ ਬੋਲ ਹੋ ਗਏ ਉਹਦੇ। ਅਰ ਘੋੜੀ ਦਾ ਬਛੇਰਾ ਆਦਮੀ ਚੱਕ ਕੇ ਤੁਰ ਪਏ, ਹੋ ਨਹੀਂ ਸਕਦਾ ਛੇਤੀ।
ਨਾ ਸਵਾਰੀ ਆਉਂਦੀ ਹੈ।
ਹਾਂਜੀ, ਮਿੱਠੇ ਤੇਰੇ ਬੋਲ।
ਦਵਾਰਕਾ ਨਗਰੀ ਕਾਹੇ ਕੇ ਮੰਗੋਲ।
ਆਦੇ ਨਗਰੀ ਤਾਂ ਦਵਾਰਕਾ, ਇਹ ਦਵਾਰਕਾ ਨਗਰੀ ਵਿੱਚ ਸੀ ਇਹ ਗੱਲ। ਦਵਾਰਕਾ ਤਾਂ ਹੋਇਆ ਹੀ ਨਹੀਂ ਨਾਮਦੇਵ। ਦਵਾਰਕਾ ਤਾਂ ਉਹ ਜਾ ਕੇ ਹੈ ਉੱਥੇ ਸਮੁੰਦਰ ਦੇ ਕੰਢੇ ਤੇ, ਉੜੀਸਾ ਜਾ ਦਵਾਰਕਾ, ਉੱਥੇ ਨਾਮਦੇਵ ਗਿਆ ਹੀ ਨਹੀਂ। ਇਹ ਤਾਂ ਇੱਧਰ ਪੰਜਾਬ ਨੂੰ ਇੱਧਰ ਨੂੰ ਆਇਆ, ਕਬੀਰ ਕੋਲ ਨੂੰ, ਮਹਾਰਾਸ਼ਟਰ ਤੇ। ਉਹ ਦਵਾਰਕਾ ਨਗਰੀ ਕਾਹੇ ਕੇ ਮੁਗਲ ਕਹਿੰਦੇ, ਦਵਾਰਕਾ ਨਗਰੀ ਮੁਗਲਾਂ ਦਾ ਕੀ ਕੰਮ? ਦਵਾਰਕਾ ਨਗਰੀ ਦੇ ਹਿੰਦੂ ਨੇ, ਦਵਾਰਕਾ ਨਗਰੀ ਹਿੰਦੂ ਨੇ, ਜਾਂ ਮੰਗੋਲ ਹੈ ਹੀ ਨਹੀਂ ਤਾਂ ਫਿਰ ਬਸ਼ੇਰੀ ਕਿਹਨੇ ਚੁਕਾਈ?
ਜਦ ਮੰਗੋਲ ਹੈ ਹੀ ਨਹੀਂ ਉੱਥੇ, ਤੇ ਨਾਲੇ ਕਹਿੰਦੇ ਘੋੜੀ ਦੀ ਪਿਛੇਰੀ ਚੁਕਾਤੀ। ਦਵਾਰਕਾ ਦੇ ਜੇ ਪਿੱਛੇ ਸੀ ਉਹਤੇ ਚੁਕਾਉਣ ਦੀ ਲੋੜ ਕੀ ਸੀ? ਉਹ ਤਾਂ ਨਾਲੇ ਕਹਿੰਦੇ ਰਾਹ 'ਚ ਆਉਂਦੇ ਸੀ ਕਿਤੇ। ਇਹ ਤਾਂ ਖਬਰਾਂ ਕੀ ਅਰਥ ਕਰਦੇ ਨੇ, ਕੀ ਉਹਨਾਂ ਦਾ ਕਹੇ ਜਿਹਾ ਦਿਮਾਗ ਸੀ, ਉਹ ਕਹੇ ਜਿਹੇ ਸੁਣਨ ਵਾਲੇ ਲੋਕ ਸੀ।
ਦਵਾਰਕਾ ਨਗਰੀ ਹੋਏਗੀ, ਦਵਾਰਕਾ ਨਗਰੀ ਕਾਹੇ ਕੇ ਮਗੋਲ।
ਜਿਹੜੇ ਦਵਾਰਕਾ ਨਗਰੀ ਹੈ ਉੱਥੇ ਹੰਕਾਰੀਆਂ ਦਾ ਕੋਈ ਕੰਮ ਨਹੀਂ। ਮੰਗੋਲ ਜਿਹੜਾ ਲਫ਼ਜ਼ ਹੈ ਹਉਮੈ ਦਾ ਪ੍ਰਤੀਕ ਹੈ, ਮੈਂ ਦਾ ਪ੍ਰਤੀਕ ਹੈ। ਮੰਗੋਲ ਹੰਕਾਰੀ ਹੈ, ਹੰਕਾਰ ਹੈ ਉਹਦੇ 'ਚ। ਜਿਹੜੀ ਹਿਰਦਾ ਹੈ ਦਵਾਰਕਾ, ਦਵਾਰਕਾ ਦਵਾਰਕਾ ਤਾਂ ਜਿਵੇਂ ਹਰਿਦੁਆਰ ਹੈ ਨਾ, ਅੰਦਰ ਘਰ ਦੇ ਵਿੱਚ ਵੜ ਗਿਆ ਜਿਹੜਾ ਹਰਿਦੁਆਰ, ਹਰੀ ਦੇ ਦੁਆਰ ਤੇ ਚਲਿਆ ਗਿਆ, ਉਹ ਦਵਾਰਕਾ ਹਰਿਦੁਆਰ ਇੱਕੋ ਹੀ ਗੱਲ ਹੈ। ਉਹ ਦਵਾਰਕਾ ਰੱਖ ਲਿਆ ਇਹਨਾਂ ਨੇ, ਹਰਿਦੁਆਰ ਰੱਖ ਲਿਆ। ਹਿਰਦੇ ਦਾ ਨਾਮ ਹੈ ਦਵਾਰਕਾ।
ਅੱਠ ਸੱਠ ਤੀਰਥ ਗੁਰੂ ਘਰੇ ਦਿਖਾਇਆ।
ਅੱਠ ਸੱਠ ਤੀਰਥ ਗੁਰ ਘਰੇ ਦਿਖਾਏ। ਉਹ ਦਵਾਰਕਾ ਨਗਰੀ ਤਾਂ ਹਿਰਦੇ ਦਾ ਨਾਮ ਹੈ,
ਜਿੱਥੇ ਦੇਵ।
ਕਾਹੇ ਕੇ ਮਗੋਲ।
ਉੱਥੇ ਹੰਕਾਰੀ ਨਹੀਂ ਜਾ ਸਕਦਾ, ਵੜ ਸਕਦਾ। ਉੱਥੇ ਮੰਗੋਲ ਜਿਹੜਾ ਹੈ, ਮੰਗੋਲ ਨਹੀਂ ਹਿਰਦੇ ਜਾਂਦਾ। ਮੰਗੋਲ ਤਾਂ ਤ੍ਰਿਕੁਟੀ 'ਚ ਰਹਿੰਦੇ ਨੇ, ਉਹ ਤਾਂ ਇੱਕ ਅੱਖ ਹੈ ਉਹਨਾਂ ਦੀ, ਤਾਂ ਉਹ ਸ਼ਬਦ ਨੂੰ ਨਾਮ ਨੂੰ ਉਹ ਨਹੀਂ ਮੰਨਦੇ ਹੈ। ਮੰਗੋਲ ਹਿਰਦੇ 'ਚ ਪ੍ਰਵੇਸ਼ ਨਹੀਂ ਕਰ ਸਕਦਾ, ਕਿਉਂਕਿ ਉਹ ਕਾਣਾ ਜਿਹੜਾ ਉਹ 'ਚ ਹੰਕਾਰ ਹੈ ਜੋ ਹੈ, ਭਰਮ ਕਾ ਨਾਸ ਨਹੀਂ ਹੋਇਆ ਉਹਦਾ। ਦਵਾਰਕਾ ਨਗਰੀ 'ਚ ਮੰਗੋਲ ਨਹੀਂ ਹੁੰਦੇ।
ਚੰਦੀ ਹਜ਼ਾਰ ਆਲਮ ਏਕਲ ਖਾਨਾ, ਹਮ ਜਿਨੀ ਪਾਤਸ਼ਾਹ ਸਾਵਲੇ ਮਰਨਾ।
ਚੰਦੀ ਹਜ਼ਾਰ ਆਲਮ, ਦੁਨੀਆ ਕਿੰਨੀ ਹੈ,
ਚੰਦੀ ਹਜ਼ਾਰ ਆਲਮ
ਦੁਨੀਆ ਕਿੰਨੀ ਹੈ, ਕਿੰਨੇ ਹਜ਼ਾਰ ਹੈ ਨਹੀਂ ਕਿਹਾ ਜਾ ਸਕਦਾ।
ਏਕਲ ਖਾਨਾ,
ਹਜ਼ਾਰਾਂ ਕਿੰਨੀ ਦੁਨੀਆ ਹੈ, ਚੰਦੀ ਹਜ਼ਾਰ ਹੈ, ਕਿੰਨੇ ਹਜ਼ਾਰ ਹੈ ਕੋਈ ਪਤਾ ਨਹੀਂ ਪਬਲਿਕ ਦਾ ਆਲਮ।
ਏਕਲ ਖਾਨਾ
ਪਰ ਮੈਨੂੰ ਤਾਂ ਇੱਕੋ ਦੀਂਦਾ ਸਾਰਿਆਂ 'ਚ, ਬਾਹਰੋਂ ਹੋਊਗੀ ਗਿਣਤੀ, ਅੰਦਰ ਤਾਂ ਇੱਕੋ ਹੀ ਜੋਤ ਹੈ ਸਾਰਿਆਂ 'ਚ। ਮੈਂ ਇੱਕੋ ਦੇਖਿਆ ਸਭ ਦੇ ਵਿੱਚ ਲਖਾਨਾ, ਚੰਦੀ ਹਜ਼ਾਰ ਆਲਮ ਦੇ ਵਿੱਚ ਇੱਕੋ ਹੀ ਦੇਖ ਰਿਹਾ ਮੈਂ, ਮੈਨੂੰ ਇੱਕੋ ਹੀ ਦਿਖ ਰਿਹਾ। ਲਖਾਨਾ ਲਖਣਾ ਦੇਖਣਾ,
ਲਖਾਨਾ। ਇਹਨਾਂ ਨੇ ਜਾਣ ਕੇ ਏਕਲ ਕਰਤਾ, ਇੱਧਰ ਪਦ ਛੇਦ ਕੀਤਾ ਗਲਤ, ਏਕਲ ਖਾਨਾ ਨਾ ਹੋਇਆ।
ਏਕਲ ਕਿਵੇਂ ਹੋ ਗਿਆ? ਏਕ ਲਖਾਨਾ, ਇੱਕ ਦੇਖ ਲਿਆ ਮੈਂ ਸਾਰਿਆਂ 'ਚ ਇੱਕੋ ਹੀ ਹੈ।
ਚੰਦੀ ਹਜ਼ਾਰ ਆਲਮ ਏਕ ਲਖਾਨਾ।
ਆਲਮ ਦੇ ਵਿੱਚ ਕਿਤੇ ਆਦਮੀ ਆਦਮੀ ਨਹੀਂ, ਆਲਮ 'ਚ ਸਾਰੇ ਜੀ ਜੰਤ ਆ ਗਏ। ਘਟ ਘਟ ਮੈਂ ਹਰਜੂ ਵਸੇ ਵਾਲੀ ਗੱਲ ਹੈ ਇਹ। ਜਿਹੜਾ ਘਟ ਘਟ ਮੈਂ ਹਰਜੂ ਵਸਿਆ, ਜਿੰਨੀ ਵੀ ਜਿੱਥੇ ਵੀ ਕਿਤੇ ਆਤਮਾ ਹੈ, ਚਾਹੇ ਉਹ ਪਸ਼ੂ ਹੈ, ਪੰਛੀ ਹੈ, ਬਿਰਖ ਹੈ, ਉੱਥੇ ਹੀ ਉਹ ਜੋਤ ਹੈ, ਇੱਕੋ ਹੀ ਜੋਤ ਹੈ ਸਾਰਿਆਂ 'ਚ, ਬਸ ਉਹੀ ਦੀਂਹਦਾ ਮੈਨੂੰ ਤਾਂ। ਮੈਂ ਇੱਕ ਦੇਖ ਲਿਆ ਸਾਰਿਆਂ 'ਚ, ਇੱਕ ਤਾਂ ਥੱਲੇ ਦੀ ਪੌੜੀ ਤੇ ਚੜ੍ਹਦਾ ਆ ਰਿਹਾ, ਇੱਕ ਉੱਤੇ ਖੜ੍ਹਾ, ਵਿਚਾਰਲੀਆਂ ਪੌੜੀਆਂ 'ਚ ਆਦਮੀ ਤਾਂ ਉਹੀ ਹੈ, ਸਿਰੇ ਤੇ ਆ ਗਿਆ ਆਦਮੀ ਹੈ। ਉਹ ਤਾਂ ਕੱਪੜਾ ਸਰੀਰ ਬਦਲਦਾ, ਜੋਤ ਤਾਂ ਉਹੀ ਹੈ। ਜੋਤ ਨਹੀਂ ਬਦਲ ਰਹੀ, ਸਰੀਰ ਬਦਲ ਰਿਹਾ। ਜੋਤ ਦੀ ਸਿਰਫ ਬੁੱਧੀ ਦੀ ਵੋਲਟੇਜ ਵਧ ਰਹੀ ਹੈ। ਜੇ ਬੁੱਧੀ ਤੇ ਕੋਈ ਅਸਰ ਪੈ ਰਿਹਾ, ਬੁੱਧੀ ਦੀ ਤਾਂ ਗਿਆਨ ਵਧ ਰਿਹਾ ਬੁੱਧੀ ਦਾ। ਉਹਦਾ ਥੱਲੇ ਜੂਨਾਂ 'ਚ ਗਿਆਨ ਘੱਟ ਸੀ, ਹੁਣ ਗਿਆਨ ਵਧ ਗਿਆ। ਪੂਰਾ ਡਿਵੈਲਪ ਹੋਇਆ ਹੋਇਆ ਗਿਆਨ ਆਦਮੀ ਦਾ। ਘੱਟ ਡਿਵੈਲਪ ਗਿਆਨ ਜਿਹੜਾ ਹੈਗਾ ਬੁੱਧ ਹੈ, ਉਹ ਹੋਰ ਜਾਨਵਰਾਂ ਦੀ ਹੈ। ਥੱਲੇ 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 ਘੱਟ ਘੱਟ ਘੱਟ, ਆਖਰ ਚੁਰਾਸੀ ਲੱਖ ਪੌੜੀ ਚੜ੍ਹ ਕੇ ਸਿਰੇ ਆਦਮੀ ਚਲਾ ਗਿਆ। ਤੇ ਜੋਤ ਤਾਂ ਫਿਰ ਇੱਕੋ ਹੀ ਹੈ। ਮੈਂ ਤਾਂ ਦੇਖ ਲਈ, ਮੈਨੂੰ ਤਾਂ ਸਮਝ ਆ ਗਈ। ਕਹੀ ਹੋਈ ਤਾਂ ਵੇਦ ਵਿੱਚ ਸੀ ਇਹ ਗੱਲ, ਉਹ ਕਹਿੰਦਾ ਮੈਂ ਦੇਖ ਲਈ ਇਹ।
ਹਮ ਚੀਨੀ ਪਾਤਸ਼ਾਹ ਸਾਵਲੇ ਵਰਨ ਬਰਨਾ।
ਹਮ ਚੀਨੀ
ਹਮ ਚੀਨੀ ਪਾਤਸ਼ਾਹ ਸਾਵਲੇ ਵਰਨਾ।
ਹਮ ਸਾਂਵਲੇ ਵਰਨਾ, ਜਿਹੜਾ ਸਾਂਵਲੇ ਵਰਣ ਦਾ ਪਾਤਸ਼ਾਹ ਹੈ
ਹਮ ਚੀਨੀ
ਉਹ ਮੈਂ ਖੋਜ ਲਿਆ,
ਹਮ ਚੀਨੀ ਚੀਨ ਲਿਆ।
ਚੀਨ ਲਿਆ, ਖੋਜ ਲਿਆ ਸਾਰਿਆਂ ਵਿੱਚ। ਸਾਂਵਲਾ ਤਾਂ ਹੈ ਜੋ ਭਰਮ ਹੈ, ਭਰਮ ਚ ਹੈ। ਸੰਸਾਰ ਚ ਖੋਜਿਆ ਜੀਵ, ਸੰਸਾਰੀ ਜੀਵ ਦੀ ਗੱਲ ਹੈ, ਹੁਕਮ ਦੀ ਗੱਲ ਨਹੀਂ ਹੈ। ਸਾਂਵਲੇ ਵਰਨਾ ਹੈ, ਇਹ ਸਾਂਵਲੇ ਵਰਣ ਵਾਲਾ, ਇਹਦਾ ਵਰਣ ਹੈ ਉਹ ਵਰਣ ਤੇ ਅਵਰਣ, ਇਹਦਾ ਵਰਣ ਹੈ। ਜਿਹਦੇ ਕੋਈ ਸਰੀਰ ਆ ਉਹ ਵਰਣ ਹੈ।
ਨਹੀਂ ਗਿਆ ਆਲਮ ਚ ਦੇਖਿਆ।
ਹਾਂ, ਆਲਮ ਚ ਦੇਖਿਆ ਉਹ ਮੈਂ ਜਿਹੜੀ ਆਤਮਾ
ਚੰਦ ਚੰਦੀ ਹਜ਼ਾਰ ਆਲਮ ਦੇ ਵਿੱਚ ਜਿਹੜਾ ਏਕ ਆ ਉਹ ਉਹ ਲੱਖ ਲਿਆ, ਉਹ ਦੇ
ਹਲੇ
ਉਹ ਦੇਖਿਆ, ਉਹ ਸਾਂਵਲੇ ਵਰਣ, ਉਹ ਕ੍ਰਿਸ਼ਨ ਹੈ।
ਉਹ ਸਾਹਮਣੇ ਵਰਨਾ
ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਆਹ ਦਸਮ ਪਾਤਸ਼ਾਹ ਕਹਿ ਰਹੇ ਨੇ ਇਸੇ ਗੱਲ ਨੂੰ। ਕਿਤੇ ਕ੍ਰਿਸ਼ਨ ਸੇ ਕੀਟ, ਜਿੰਨੇ ਵੀ ਕੀਟ ਨੇ ਸਾਰੇ ਕ੍ਰਿਸ਼ਨ ਸਾਹਮਣੇ ਸਾਹਮਣੇ ਬਣਨ ਵਾਲੇ ਨੇ।
ਜਿਹਨੇ ਦੇਹਧਾਰੀ ਦੇਹਧਾਰੀ ਨੇ।
ਉਹ ਉਹਨਾਂ ਨੇ ਦੇਖ ਕੇ ਕਹਿਤਾ, ਇਹਨਾਂ ਨੇ ਕਹਿਤਾ। ਕਿਤੇ ਕ੍ਰਿਸ਼ਨ ਸੇ ਕੀਟ ਸਾਹਮਲਾ ਹੀ ਹੈ ਕ੍ਰਿਸ਼ਨ, ਸਾਹਮਣੇ ਵੜਨਾ ਹੀ, ਹੋਰ ਕੀ ਹੈ।
ਕੋਟੇ ਬਣਾਏ। ਅਸਪਤੀ ਗਜਪਤੀ ਨਰਹਿ ਨਰਿੰਦ।
ਅਸਪਤੀ ਗਜਪਤੀ ਨਰ ਹੈ ਨਰਿੰਦ,
ਨਰਿੰਦ ਨਾਮੇ ਕੇ ਸੁਆਮੀ ਮੀਰ ਮੁਕੰਦ।
ਨਾਮੇ ਕੇ ਸੁਖਮੀ ਮੀਰ ਮੁਕੰਦ। ਜਿਹੜਾ ਅਸਪਤ ਹੈ ਮੇਰਾ ਪਤੀ ਹੈ, ਅਸਪਤ ਮੇਰਾ ਆਪਣਾ।
ਅਸ ਮੇਰੇ ਨੂੰ ਕਹਿੰਦੇ ਅਸਪਤੀ।
ਗਜਪਤੀ ਹੈ ਜਿਹੜਾ ਮਨ ਹੈ, ਬੁੱਧੀ ਹੈ, ਕਹਿੰਦੀ ਮੇਰਾ ਪਤੀ ਹੈ ਜਿਹੜਾ ਮੇਰਾ ਮਨ ਹੈ ਗਜ। ਗਜ ਹੋ ਗਿਆ ਨਾ ਸਿੱਧਾ ਹੁਣ, ਉਹ ਗਜਪਤੀ ਹੋ ਗਿਆ ਨਾ, ਸਿੱਧਾ ਹੋ ਗਿਆ ਹੁਣ। ਪਹਿਲਾਂ ਤਾਂ ਹਾਥੀ ਸੀ ਇਹ, ਇਹ ਗਜ ਸੀ, ਹਾਥੀ ਕਰਕੇ ਗਜ ਕਹਿੰਦੇ ਤੇ, ਹੁਣ ਸਿੱਧਾ ਹੋ ਗਿਆ, ਕੁੱਟ ਕੇ ਸਿੱਧਾ ਕਰ ਲਿਆ ਥਪੜਾ ਕੇ ਗਜ ਵਰਗਾ, ਹੁਣ ਗਜ ਪਤਾ।
ਨਰਹਿ ਨਰਿੰਦ ਹੰਕਾਰੀ। ਨਰਹਿ ਨਰਿੰਦ।
ਨਰ ਹੈ ਨਰਿੰਦ, ਇਹ ਨਰ ਹੈ ਨਰਿੰਦ, ਚਾਹੇ ਨਰ ਹੋਵੇ, ਇੱਕ ਤਾਂ ਨਰ ਹੈ ਅੰਦਰਲਾ, ਇੱਕ ਨਰਾਂ ਦੇ ਵਿੱਚ ਨਰਿੰਦ ਹੈ, ਜਿਹੜਾ ਜਿਹੜਾ ਚੋਟੀ ਤੇ ਪਹੁੰਚ ਗਿਆ, ਨਰਾਂ 'ਚ ਜ਼ਿਆਦਾ ਗਿਆਨਵਾਨ ਹੋ ਗਿਆ, ਰਾਜਾ ਹੋ ਗਿਆ ਇਹਨਾਂ ਦਾ, ਚੋਟੀ ਤੇ ਪਹੁੰਚ ਗਿਆ। ਨਰ ਹੈ, ਚਾਹੇ ਨਰ ਹੈ ਉਹ, ਚਾਹੇ ਨਰਿੰਦ ਹੈ।
ਨਰਿੰਦ ਨਾਮੇ ਕੇ ਸੁਆਮੀ ਮੀਰ ਮੁਕੰਦ।
ਨਾਮੇ ਕਾ ਜਿਹੜਾ ਸੁਆਮੀ ਹੈ ਸਾਰਿਆਂ ਦਾ ਹੀ ਵੀਰ ਹੈ ਉਹ, ਇਹਨਾਂ ਦਾ ਸਾਰਿਆਂ ਦੇ ਉੱਤੇ ਹੈ।
ਨਾਮੇ ਕੇ ਸੁਆਮੀ ਮੀਰ,
ਨਾਮੇ ਦਾ ਸੁਆਮੀ ਦੇ ਅੰਡਰ ਸਾਰੇ ਹੀ ਨੇ ਇਹ।
ਚਾਹੇ ਨਰੇ ਹੈ ਚਾਹੇ ਨਰਿੰਦ,
ਉਹ ਸਾਰੇ ਜਿਹੜਾ ਉਹ ਨਰਿੰਦ ਹੈ, ਜਿਹੜਾ ਰਾਜਾ ਵੀ ਹੈ, ਉਹ ਤੋਂ ਹੀ ਮੰਗਤ ਹੈ, ਨਾਮੇ ਦੇ ਸੁਆਮੀ ਦਾ ਮੰਗਤ ਹੈ ਉਹ ਵੀ। ਵੀਰ ਵੀਰ ਉਹ ਹੁੰਦਾ ਜਿਹੜਾ ਇਹਨਾਂ ਤੋਂ ਅਮੀਰ ਜ਼ਿਆਦਾ ਹੋਵੇ, ਇਹਨਾਂ ਤੋਂ ਜ਼ਿਆਦਾ ਧਨ ਰੱਖਦਾ ਹੋਵੇ। ਵੀਰ ਮੁਕੰਦ ਮੇਰਾ ਮੂਲ ਉਹ ਹੈ,
ਮੁਕੰਦ।
ਮੇਰਾ ਸੁਆਮੀ ਹੋਗਾ।
ਮੇਰਾ ਜਿਹੜਾ ਮੂਲ ਹੈ ਉਸ ਵਕਤ ਇਹਦਾ ਮੂਲ ਕੀ ਹੈ? ਪੂਰਨ ਬ੍ਰਹਮ। ਸਾਹਮਣੇ ਬਣਨਾ ਦਾ ਉੱਪਰ ਸਾਰਿਆਂ ਦੇ ਪੂਰਨ ਬ੍ਰਹਮ, ਪੂਰਨ ਬ੍ਰਹਮ ਤੇ ਥੱਲੇ ਬ੍ਰਹਮ। ਜਿਹੜਾ ਬ੍ਰਹਮ ਹੈ ਉਹ ਸਾਹਮਣੇ ਬਣਨਾ, ਜਿਹੜਾ ਪੂਰਨ ਬ੍ਰਹਮ ਹੈ ਉਹ ਵੀਰ ਮੁਕੰਦ ਹੈ।
ਨਾਮੇ ਕੇ ਸੁਆਮੀ ਮੀਰ ਮੁਕੰਦ।
ਤੇ ਬ੍ਰਹਮ ਨੇ ਸਾਹਮਣੇ ਬਣਨਾ ਨੇ ਪੂਰਨ ਬ੍ਰਹਮ ਤੱਕ ਜਾਣਾ। ਪਾਰ ਬ੍ਰਹਮ ਦੀ ਗੱਲ ਇੱਥੇ ਹੈ ਹੀ ਨਹੀਂ, ਜੋਤ ਤੱਕ ਦੀ ਗੱਲ ਹੈ। ਹਾਂ, ਪੁਰਾਣ।